ਅੰਮ੍ਰਿਤਸਰ ਸ਼ਹਿਰ ਵਿੱਚ ਕਾਫੀ ਮਹੀਨਿਆਂ ਤੋਂ ਕੂੜੇ ਦੀ ਲਿਫਟਿੰਗ ਸਮੇਂ ਸਿਰ ਨਾ ਹੋਣ ਕਾਰਨ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਕੂੜੇ ਦੇ ਢੇਰ ਪਏ ਹੋਣ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਹਨ। Fastway ਨਿਊਜ਼ ਟੀਮ ਨੇ ਦੌਰਾ ਕੀਤਾ ਖਾਲਸਾ ਕਾਲਜ ਦੇ ਨਾਲ ਲੱਗਦੀ ਖਾਲਸਾ ਐਵਨਿਊ ਦਾ, ਜਿੱਥੇ ਸਥਿਤ ਹੈ ਮਹਿੰਗਾ ਸਿੰਘ ਸੈਣੀ ਰੋਡ, ਜੋ ਕਿ ਖਾਲਸਾ ਕਾਲਜ ਦੇ ਬਿਲਕੁਲ ਨਾਲ ਹੈ ਅਤੇ ਇਸ ਰੋਡ ਤੇ ਰੈਡੀਮੇਡ ਕੱਪੜਿਆਂ ਦੇ ਬਹੁਤ ਸਾਰੇ ਸ਼ੋਰੂਮ ਅਤੇ ਹੋਰ ਵੀ ਕਾਰੋਬਾਰ ਜਾਂ ਕਈ ਹੋਰ ਦੁਕਾਨਾਂ ਹਨ। ਇੱਥੋਂ ਦੇ ਦੁਕਾਨਦਾਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਬਾਜ਼ਾਰ ਵਿੱਚ ਜਗ੍ਹਾ-ਜਗ੍ਹਾ ਲੱਗੇ ਕੂੜੇ ਦੇ ਢੇਰਾਂ ਕਾਰਨ ਇਲਾਕੇ ਵਿੱਚ ਬਦਬੂ ਫੈਲਦੀ ਹੈ ਅਤੇ ਮੱਛਰ ਆਦਿ ਪੈਦਾ ਹੋਣ ਕਾਰਨ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਦੱਸਿਆ ਕਿ ਇਸ ਬਾਜ਼ਾਰ ਦੀ ਸੜਕ ਕਿਸੇ ਵਿਭਾਗ ਵੱਲੋਂ ਪਿਛਲੇ ਦਿਨੀ ਕਿਸੇ ਕੰਮ ਨੂੰ ਲੈ ਕੇ ਪੁੱਟੀ ਗਈ ਸੀ, ਜਿਸ ਦੀ ਨਾ ਹਜੇ ਤੱਕ ਕੋਈ ਰਿਪੇਅਰ ਕਰਵਾਈ ਗਈ ਤੇ ਨਾ ਹੀ ਉਸ ਨੂੰ ਨਵਾਂ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ ਇਸ ਨਾਲ ਉਹਨਾਂ ਦੀ ਦੁਕਾਨਦਾਰੀ ਅਤੇ ਕਾਰੋਬਾਰ ਤੇ ਬਹੁਤ ਫਰਕ ਪਿਆ ਹੈ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੋਣ ਕਰਕੇ ਇਹਨਾਂ ਦਿਨਾਂ ਵਿੱਚ ਗ੍ਰਾਹਕੀ ਜ਼ਿਆਦਾ ਹੁੰਦੀ ਹੈ, ਪਰ ਇਸ ਬਾਜ਼ਾਰ ਵਿੱਚ ਜਗ੍ਹਾ-ਜਗ੍ਹਾ ਪਏ ਕੂੜੇ ਦੇ ਢੇਰਾਂ ਅਤੇ ਟੁੱਟੀ ਹੋਈ ਸੜਕ ਕਾਰਨ ਇਸ ਬਾਜ਼ਾਰ ਵਿੱਚ ਗ੍ਰਾਹਕਾਂ ਦੀ ਆਮਦ ਬਹੁਤ ਘੱਟ ਹੈ। ਇਸ ਬਾਜ਼ਾਰ ਵਿੱਚ ਗ੍ਰਾਹਕਾਂ ਦੀ ਆਮਦ ਬਹੁਤ ਘਟੀ ਹੈ। ਉਹਨਾਂ ਇਹ ਦੱਸਿਆ ਕਿ ਟੁੱਟੀ ਹੋਈ ਸੜਕ ਕਾਰਨ ਰਸਤੇ ਵਿੱਚ ਪਏ ਪੱਥਰ ਵਾਹਨਾਂ ਦੇ ਟਾਇਰਾਂ ਹੇਠ ਆਉਣ ਕਰਕੇ ਉਹ ਸ਼ੋਰੂਮ ਦੇ ਸ਼ੀਸ਼ਿਆਂ ਤੇ ਵੱਜਦੇ ਹਨ, ਜਿਸ ਕਾਰਨ ਕਾਫੀ ਦੁਕਾਨਾਂ ਤੇ ਸ਼ੋਰੂਮਾਂ ਦੇ ਸ਼ੀਸ਼ੇ ਟੁੱਟ ਚੁੱਕੇ ਹਨ ਅਤੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਖਾਲਸਾ ਐਵਨਿਊ ਦੇ ਵਾਸੀਆਂ ਅਤੇ ਇੱਥੋਂ ਦੇ ਦੁਕਾਨਦਾਰਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਅਤੇ ਚੁਣੇ ਹੋਏ ਨੁਮਾਇੰਦਿਆਂ ਤੋਂ ਮੰਗ ਕੀਤੀ ਹੈ ਕਿ ਇਸ ਬਾਜ਼ਾਰ ਤੇ ਇਲਾਕੇ ਤੋਂ ਕੂੜੇ ਦੇ ਲਿਫਟਿੰਗ ਕਰਵਾਈ ਜਾਵੇ ਅਤੇ ਇਸ ਬਾਜ਼ਾਰ ਦੀ ਸੜਕ ਵੀ ਰਿਪੇਅਰ ਕਰਵਾਈ ਜਾਵੇ, ਤਾਂ ਜੋ ਉਹ ਇੱਕ ਚੰਗੇ ਮਾਹੌਲ ਵਿੱਚ ਰਹਿ ਕੇ ਆਪਣਾ ਕਾਰੋਬਾਰ ਕਰ ਸਕਣ।
ਖਾਲਸਾ ਐਵਨਿਊ ਬਾਜ਼ਾਰ ਜੇ ਕੱਪੜੇ ਦੀ ਮਾਰਕੀਟ ਆ, ਬਹੁਤ ਮੇਰੇ ਖਿਆਲ ਅੰਮ੍ਰਿਤਸਰ 'ਚ ਇਸ ਵੇਲੇ ਇੱਕ ਨੰਬਰ ਮਾਰਕੀਟ ਹੈ। ਬੜੀ ਮੁਸ਼ਕਲ ਹੈ ਭਾਜੀ ਕੂੜੇ ਦੀ, ਕੋਈ ਚੁੱਕਣ ਨਹੀਂ ਜੇ ਆਉਂਦਾ, ਕੋਈ ਸਫਾਈ ਦਾ ਪ੍ਰਬੰਧ ਨਹੀਂ ਜੇ, ਬੜਾ ਔਖਾ ਕੰਮ ਹੋਇਆ ਪਿਆ ਜੀ। ਇਹ ਪੰਦਰਾਂ ਦਿਨ ਹੋ ਗਏ ਕੂੜਾ ਕੋਈ ਲੈਣ ਹੀ ਨਹੀਂ ਆਇਆ ਵੀਰ ਜੀ। ਮੈਂ ਕਿਹਾ ਦੁਕਾਨਦਾਰੀ ਤੇ ਖਤਮ ਹੋ ਚੁੱਕੀ ਭਾਜੀ, ਇਹ ਵਿਚਾਰੇ ਕਿੱਥੇ ਜਾਣ ਦੁਕਾਨਾਂ ਵਾਲੇ। ਤੇ ਮੈਂ ਕਿਹਾ ਹਰ ਘਰ 'ਚ ਇੱਕ ਮਰੀਜ਼ ਬੁ- ਬੁਖਾਰ ਨਾਲ ਪਿਆ ਹੋਇਆ ਜੀ, ਸਾਡੀ ਕੋਈ ਸੁਣਾਈ ਨਹੀਂ ਹੈਗੀ ਮਹਾਰਾਜ। ਮੈਂ ਕਿਹਾ ਜੀ ਸੜਕ ਵੀ ਪੁ- ਪੁੱਛੋ ਕੁਛ ਨਾ, ਨਰਕ ਬਣਿਆ ਪਿਆ ਜੇ ਸਾਰਾ, ਕੋਈ ਨਹੀਂ ਆਉਂਦਾ ਭਾਜੀ ਕੋਈ। ਇਹ ਪੰਦਰਾਂ ਦਿਨ ਹੋ ਗਏ ਮੇਰੇ ਵੀਰ ਜੀ। ਮੰਗ ਸਾਡੀ ਇਹੋ ਹੀ ਹੈ ਵੀ ਕੂੜਾ ਚੁਕਾਇਆ ਜਾਵੇ, ਸਫਾਈ ਦਾ ਧਿਆਨ ਰੱਖਿਆ ਜਾਵੇ। ਬਾਜ਼ਾਰ ਬਹੁਤ ਵੱਡਾ ਵਾ, ਇਹ ਦੁਕਾਨਦਾਰ ਵੀਰਾਂ ਵੱਲ ਧਿਆਨ ਰੱਖਿਆ ਜਾਵੇ।
ਔਰ ਫੈਸਟੀਵਲ ਸੀਜ਼ਨ ਵੀ ਚੱਲ ਰਿਹਾ।
ਬਿਲਕੁਲ ਜੀ, ਦੀਵਾਲੀ ਦਾ ਮੌਕਾ ਹੈ, ਕੋਈ ਕਸਟਮਰ ਦੁਕਾਨਾਂ ਤੇ ਆਏਗਾ, ਵਿਚਾਰੇ ਕਮਾਈ ਕਰਨਗੇ ਜੀ, ਨਹੀਂ ਤੇ ਬਹੁਤ ਬੁਰਾ ਹਾਲ ਹੈ। ਬਹੁਤ ਬਿਮਾਰੀ ਹੈ ਜੀ, ਬਹੁਤ ਹਰ ਘਰ 'ਚ ਮੈਂ ਕਹਿੰਦਾ ਬੁਖਾਰ ਨਾਲ ਪਿਆ ਹੋਇਆ ਬੰਦਾ। ਬਿਲਕੁਲ ਚਾਹੀਦੀ ਸਫਾਈ ਕਰਨੀ ਮਹਾਰਾਜ, ਇਹ ਤੇ ਪੰਦਰਾਂ ਵੀਹ ਦਿਨ ਹੋ ਗਏ ਕੋਈ ਪੁੱਛਦਾ ਹੀ ਨਹੀਂ ਜੇ। ਕਿਹਦੇ ਕੋਲ ਜਾਈਏ, ਸਾਨੂੰ ਆਪ ਨਹੀਂ ਸਮਝ ਲੱਗਦੀ।
ਇਹ ਇਲਾਕਾ ਹੈਗਾ ਜੀ ਇਕੱਤੀ ਖਾਲਸਾ ਕਾਲਜ ਐਵਨਿਊ ਤੇ ਮਹਿੰਗਾ ਸਿੰਘ ਸੈਣੀ ਮਾਰਗ, ਤੇ ਇੱਥੇ ਕੂੜੇ ਦਾ ਬਹੁਤ ਬੁਰਾ ਹਾਲ ਆ। ਪੰਦਰਾਂ ਵੀਹ ਦਿਨ ਕੂੜਾ ਨਹੀਂ ਚੁੱਕਿਆ ਜਾਂਦਾ, ਲੋਕੀ ਬੰ- ਇਹ ਗੰਦਗੀ ਵਿੱਚ ਰਹਿੰਦੇ ਆ। ਜੋ ਜਦੋਂ ਜਿੰਨੇ ਕੋਈ ਕੂੜੇ ਦੀ ਕੂੜੇ ਦੀ ਗੱਡੀ ਨਹੀਂ ਜਾਂਦੀ ਤੇ ਇੱਥੇ ਬਹੁਤ ਬੁਰਾ ਹਾਲ ਆ। ਕਾਰਪੋਰੇਸ਼ਨ ਨਹੀਂ, ਕਾਰਪੋਰੇਸ਼ਨ ਜੂੰ ਨਹੀਂ ਸਰਕਦੀ ਕੰਮ ਦੇ, ਕੋਈ ਚੁੱਕਣ ਨਹੀਂ ਆਉਂਦਾ ਜੀ ਇੱਥੇ। ਕੋਈ ਚੌਧਰੀ ਦਾ ਮੁੰਡਾ ਨਹੀਂ ਆਉਂਦਾ, ਕੋਈ ਆਮ ਆਦਮੀ ਪਾਰਟੀ ਦਾ ਬੰਦਾ ਨਹੀਂ ਆਉਂਦਾ। ਜਸ- ਡਾਕਟਰ ਜਸਵੀਰ ਸਿੰਘ ਸੰਧੂ ਇੱਕ ਵਾਰ ਨਹੀਂ ਆਇਆ ਇੱਥੇ, ਦੋ ਹਜ਼ਾਰ ਬਾਈ ਦਾ ਬਣਿਆ, ਇੱਕ ਵਾਰ ਨਹੀਂ ਆਇਆ ਉਹ। ਮੰਗ ਇਹ ਆ ਸਾਡੀ ਕੂੜਾ ਚੁੱਕਿਆ ਜਾਵੇ।
ਸੜਕ ਬਣਾਈ ਜਾਵੇ, ਕੂੜਾ ਚੁੱਕਿਆ ਜਾਵੇ। ਟ੍ਰੈਫਿਕ ਬਹੁਤ ਜਾਮ ਹੁੰਦਾ ਜੀ ਇੱਥੇ, ਟ੍ਰੈਫਿਕ ਦਾ ਕੋਈ ਹੱਲ ਕੀਤਾ ਜਾਵੇ ਇੱਥੇ।
ਦੋਸਤੋ, Fastway ਨਿਊਜ਼ ਟੀਮ ਅੱਜ ਪਹੁੰਚੀ ਹੈ ਜੀ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਨਾਲ ਜਿਹੜੀ ਖਾਲਸਾ ਐਵਨਿਊ ਹੈ ਔਰ ਇਹ ਪੈਂਦਾ ਹੈ ਮਹਿੰਗਾ ਸਿੰਘ ਸੈਣੀ ਰੋਡ, ਔਰ ਇੱਥੇ ਬਹੁਤ ਹੀ ਅੱਛੇ ਸ਼ੋਰੂਮ ਨੇ ਰੈਡੀਮੇਡ ਦੇ ਔਰ ਬਹੁਤ ਅੱਛਾ ਕਾਰੋਬਾਰ ਚੱਲਦਾ ਹੈ, ਲੇਕਿਨ ਹਾਲਾਤ ਬੁਰੇ ਨੇ ਕਿਉਂਕਿ ਕਾਫੀ ਪਿਛਲੇ ਕਾਫੀ ਮਹੀਨਿਆਂ ਤੋਂ ਇੱਥੇ ਕੂੜੇ ਦੇ ਢੇਰ ਲੱਗੇ ਨੇ, ਗੰਦਗੀ ਫੈਲ ਰਹੀ ਹੈ, ਬਦਬੂ ਆ ਰਹੀ ਹੈ। ਦੁਕਾਨਦਾਰਾਂ ਦਾ ਕਹਿਣਾ ਕਿ ਇੱਥੇ ਮੱਛਰ ਪੈਦਾ ਹੋ ਰਹੇ ਨੇ ਔਰ ਦੁਕਾਨਦਾਰੀ ਵੀ, ਗ੍ਰਾਹਕੀ ਦਾ ਵੀ ਜਿਹੜਾ ਨੁਕਸਾਨ ਹੋ ਰਿਹਾ ਹੈ ਔਰ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸੜਕ ਵੀ ਪੁੱਟੀ ਹੋਈ ਹੈ, ਜੋ ਕੋਈ ਕਿਸੇ ਪ੍ਰੋਜੈਕਟ ਦੇ ਅਧੀਨ ਪੁੱਟੀ ਗਈ ਸੀ, ਲੇਕਿਨ ਉਸ ਦਾ ਨਾ ਰਿਪੇਅਰ ਕਰਵਾਈ ਗਈ ਹੈ ਔਰ ਨਾ ਹੀ ਨਵੀਂ ਬਣਾਈ ਗਈ ਹੈ। ਇਸ ਲਈ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇੱਥੋਂ ਦੇ ਇਲਾਕਾ ਵਾਸੀਆਂ ਨੂੰ, ਦੁਕਾਨਦਾਰਾਂ ਨੂੰ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ, ਸੰਬੰਧਿਤ ਵਿਭਾਗ ਖਾਸ ਕਰ ਨਗਰ ਨਿਗਮ ਤੋਂ ਔਰ ਚੁਣੇ ਹੋਏ ਨੁਮਾਇੰਦਿਆਂ ਤੋਂ ਇਹ ਗੁਹਾਰ ਲਗਾਈ ਹੈ ਕਿ ਇਸ ਬਾਜ਼ਾਰ ਦੀ ਸਾਫ਼ ਸਫਾਈ ਕਰਵਾਈ ਜਾਵੇ, ਇਲਾਕੇ ਦੀ ਸਾਫ਼ ਸਫਾਈ ਕਰਵਾਈ ਜਾਵੇ, ਤਾਂ ਜੋ ਕਿਸੇ ਦਾ ਵੀ ਸਿਹਤ ਪੱਖੋਂ ਜਾਂ ਕਿਸੇ ਕਾਰੋਬਾਰ ਪੱਖੋਂ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।